ਇਹ ਆ ਦੋਸਤੋ ਦੁਨੀਆ ਦਾ ਸਾਰਿਆਂ ਤੋਂ ਤਾਕਤਵਰ ਇਨਸਾਨ, ਅਮਰੀਕਾ ਦਾ ਰਾਸ਼ਟਰਪਤੀ ਡੋਨਲਡ ਟਰੰਪ, ਜੋ ਆਪਣੇ ਆਪ ਨੂੰ ਹੀ ਪ੍ਰਾਈਜ਼ ਦੇ ਰਿਹਾ, ਆਪੇ ਹੀ ਚੱਕ ਕੇ ਆਪਦੇ ਗਲੇ 'ਚ ਮੈਡਲ ਪਾ ਰਿਹਾ। 79 ਸਾਲਾਂ ਦੇ ਡੋਨਲਡ ਟਰੰਪ ਨੂੰ ਫੀਫਾ ਪੀਸ ਪ੍ਰਾਈਜ਼ ਮਿਲਿਆ, ਜਾਂ ਕਹਿ ਲਓ ਵੀ ਆਪੇ ਹੀ ਬਣਾਇਆ, ਆਪਦੇ ਆਪ ਨੂੰ ਹੀ ਦੇਤਾ। ਬਹੁਤ ਰੌਲਾ ਪਾਇਆ ਸੀ ਡੋਨਲਡ ਟਰੰਪ ਨੇ ਕਿ ਨੋਬਲ ਪੀਸ ਪ੍ਰਾਈਜ਼ ਮਿਲ ਜੇ, ਮੈਂ ਇੰਡੀਆ ਪਾਕਿਸਤਾਨ ਦਾ ਸੀਜ਼ ਫਾਇਰ ਕਰਾਇਆ, ਇਹਦਾ ਸੀਜ਼ ਫਾਇਰ ਕਰਾਇਆ। ਪਾਕਿਸਤਾਨ ਨੇ ਬਹੁਤ ਜ਼ੋਰ ਲਾਇਆ, ਇਜ਼ਰਾਈਲ ਨੇ ਬਹੁਤ ਜ਼ੋਰ ਲਾਇਆ, ਪਰ ਡੋਨਲਡ ਟਰੰਪ ਨੂੰ ਨੋਬਲ ਪੀਸ ਪ੍ਰਾਈਜ਼ ਨਹੀਂ ਮਿਲਿਆ। ਤਾਂ ਡੋਨਲਡ ਟਰੰਪ ਨੇ ਫੀਫਾ ਤੋਂ ਇੱਕ ਨਵਾਂ ਪ੍ਰਾਈਜ਼ ਬਣਵਾਇਆ, ਫੀਫਾ ਪੀਸ ਪ੍ਰਾਈਜ਼, ਤੇ ਉਹ ਪਹਿਲੀ ਵਾਰੀ ਦੁਨੀਆ 'ਚ ਕਿਸੇ ਨੂੰ ਦਿੱਤਾ ਗਿਆ ਤੇ ਉਹ ਡੋਨਲਡ ਟਰੰਪ ਨੂੰ। ਇਹ ਇਨਸਾਨ ਕੋਲੇ ਦੁਨੀਆ 'ਚ ਸਾਰਿਆਂ ਤੋਂ ਵੱਧ ਫਾਇਰ ਪਾਵਰ ਆ। 80 ਸਾਲ ਇਹਨਾਂ ਦੀ ਉਮਰ ਹੋਣ ਵਾਲੀ ਆ। ਦੇਖੋ ਵੀ ਆਪਾਂ ਕਿੰਨਾ ਨੇੜੇ ਖੜੇ ਆ ਤਬਾਹੀ ਦੇ, ਜਦੋਂ ਸਾਡੇ ਇਹੋ ਜਿਹੇ ਲੀਡਰਾਂ ਕੋਲੇ, ਜਿਹੜੇ ਇਹੋ ਜਿਹੀ ਮੈਂਟੈਲਿਟੀ ਰੱਖਦੇ ਆ, ਕਦੇ ਕੁਝ ਵੀ ਕਹਿ ਦਿੰਦੇ ਆ ਬਿਨਾਂ ਸੋਚੇ ਸਮਝੇ, ਕਦੇ ਕਿਸੇ ਤੇ ਟੈਰਿਫ ਲਾ ਦਿੰਦੇ ਆ, ਕਦੇ ਕੀ ਕਰ ਦਿੰਦੇ ਆ। ਉਹ ਇਨਸਾਨ ਕੋਲੇ ਇੰਨੀ ਫਾਇਰ ਪਾਵਰ ਆ, 6000 ਤੋਂ ਜ਼ਿਆਦਾ ਪਰਮਾਣੂ ਬੰਬ, ਨਿਊਕਲੀਅਰ ਸਬਮਰੀਨ, ਦੁਨੀਆ ਦੀ ਸਾਰਿਆਂ ਤੋਂ ਵੱਧ ਪੈਸਾ ਖਰਚਣ ਵਾਲੀ ਫੌਜ ਦੀ ਕਮਾਂਡ ਇਹੋ ਜਿਹੇ ਲੀਡਰ ਦੇ ਹੱਥ 'ਚ ਆ।